ਗੁਰਦਾਸਪੁਰ ਦੇ ਸ਼ਿਵਾਲਿਕ ਕਾਲਜ ਵਿਖੇ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਕਾਲਜ ਅਤੇ ਸਕੂਲ ਦੇ ਬੱਚਿਆਂ ਨੇ ਵੀ ਹਿੱਸਾ ਲਿਆ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਸੰਸਥਾਵਾਂ ਦੇ ਆਗੂਆਂ ਨੇ ਆਖਿਆ ਕਿ ਖੂਨਦਾਨ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਨਾਲ ਤੁਹਾਨੂੰ ਕੋਈ ਵੀ ਨੁਕਸਾਨ ਨਹੀਂ ਹੁੰਦਾ ਹੈ ਔਰ ਅਤੇ ਫਾਇਦਾ ਬਹੁਤ ਹੁੰਦੇ ਨੇ। ਇੱਕ ਆਮ ਇਨਸਾਨ ਤਿੰਨ ਮਹੀਨੇ ਬਾਅਦ ਖੂਨਦਾਨ ਕਰ ਸਕਦਾ ਹੈ। ਸੰਸਥਾ ਦੇ ਮੈਂਬਰਾਂ ਨੇ ਆਖਿਆ ਕਿ ਅੱਜ ਨੌਜਵਾਨਾਂ ਨੇ ਵੱਡੀ ਗਿਣਤੀ ਦੇ ਵਿੱਚ ਹਿੱਸਾ ਲਿਆ ਤੇ ਖੂਨਦਾਨ ਕੀਤਾ। ਇਸ ਦੌਰਾਨ ਸਿਵਲ ਹਸਪਤਾਲ ਗੁਰਦਾਸਪੁਰ ਦੀ ਮੈਡੀਕਲ ਟੀਮ ਵੀ ਇਸ ਮੌਕੇ ਤੇ ਹਾਜ਼ਰ ਰਹੀ, ਜਿਨ੍ਹਾਂ ਦੀ ਦੇਖਰੇਖ ਹੇਠ ਇਹ ਸਾਰਾ ਮੈਡੀਕਲ ਕੈਂਪ ਲਗਾਇਆ ਗਿਆ। ਡਾਕਟਰ ਨੇ ਆਖਿਆ ਕਿ ਕੈਂਪ ਦੇ ਵਿੱਚ ਚਾਲੀ ਯੂਨਿਟ ਦੇ ਕਰੀਬ ਖੂਨ ਇਕੱਠਾ ਕੀਤਾ ਗਿਆ। ਉਹਨਾਂ ਨੇ ਆਖਿਆ ਕਿ ਖੂਨ ਲੋੜਵੰਦ ਲੋਕਾਂ ਦੇ ਕੰਮ ਆਉਂਦਾ ਹੈ ਅਤੇ ਸਾਨੂੰ ਸਭ ਨੂੰ ਖੂਨਦਾਨ ਕਰਨਾ ਚਾਹੀਦਾ ਹੈ।
ਇਹ ਜੋ ਅੱਜ ਗਿਆਰਾਂ ਅਗਸਤ ਨੂੰ ਅ, ਸ਼ਿਵਾਲਿਕ ਕਾਲਜ ਆਫ ਐਜੂਕੇਸ਼ਨ ਵਿੱਚ ਜੋ ਬਲੱਡ ਕੈਂਪ ਲਗਾਇਆ ਗਿਆ ਹੈ, ਇਹ ਬਲੱਡ ਸੈਂਟਰ ਸਿਵਲ ਹਸਪਤਾਲ ਗੁਰਦਾਸਪੁਰ ਦੀ ਮਦਦ ਦੇ ਨਾਲ ਲਗਾਇਆ ਗਿਆ ਹੈ, ਜਿਸ ਵਿੱਚ ਡਾਕਟਰ ਪੂਜਾ ਖੋਸਲਾ, ਜਿਹੜੇ ਇਹਨਾਂ ਦੇ ਮੇਨ ਇੰਚਾਰਜ ਸਨ, ਉਹਨਾਂ ਦੇ ਨਾਲ ਸਨ ਅ, ਗੁਰਮੀਤ ਕੌਰ, ਪ੍ਰਦੀਪ ਕੁਮਾਰ, ਸੁਰੇਸ਼ ਸਿੰਘ, ਇਕਬਾਲ ਸਿੰਘ, ਜਸਬੀਰ ਸਿੰਘ ਅਤੇ ਰਾਜਕੁਮਾਰ ਜੀ ਸ਼ਾਮਲ ਸੀ, ਜਿਨ੍ਹਾਂ ਦੀ ਨਿਗਰਾਨੀ ਹੇਠ ਜਿਹੜਾ ਹੈ ਉਹ ਇਹ ਕੈਂਪ ਲਗਾਇਆ ਗਿਆ ਹੈ। ਇਸ ਦੇ ਵਿੱਚ ਅ, ਖੂਨਦਾਨ ਕੈਂਪ ਵਿੱਚ ਸਾਡੇ ਕੋਲ ਅ, ਤਿੰਨ ਐਨ ਜੀ ਓ ਵੀ ਆਏ ਸਨ, ਜਿਨ੍ਹਾਂ ਵਿੱਚੋਂ ਸਾਡਾ ਹੱਕ ਫੈਡਰੇਸ਼ਨ, ਯੂਨਾਈਟਿਡ ਸਿੱਖ ਬਲੱਡ ਸੇਵਾ ਅਤੇ ਐਮਨੀ ਹੋਪ ਐਨ ਜੀ ਓ ਨੇ ਆਪਣਾ ਜਿਹੜਾ ਸਹਿਯੋਗ ਹੈ ਦਿੱਤਾ ਹੈ। ਇਸ ਵਿੱਚ ਕੁੱਲ ਜਿਹੜੇ ਹਨ ਕੋਈ ਤੀਹ ਤੋਂ ਪੈਂਤੀ ਜਿਹੜੇ ਯੂਨਿਟ ਹਨ, ਉਹ ਬਲੱਡ ਦਿੱਤਾ ਗਿਆ ਹੈ। ਇਸ ਵਿੱਚ ਅ, ਜੋ ਸਾਡੇ ਬੀਐਡ ਕਾਲਜ ਦੇ ਅ, ਨੁਮਾਇੰਦੇ ਸਨ, ਉਸ ਵਿੱਚ ਅ, ਮੈਡਮ ਰਾਜਦੀਪ ਕੌਰ, ਨਰਿੰਦਰ ਜੀ, ਮੈਡਮ ਸਰਬਜੀਤ, ਮੈਡਮ ਪੂਜਾ ਜੀ, ਇਹਨਾਂ ਨੇ ਸਾਰਿਆਂ ਨੇ ਮਤਲਬ ਸਹਿਯੋਗ ਦੇ ਨਾਲ ਜਿਹੜਾ ਹੈ ਇਸ ਨੂੰ ਅ, ਕੈਂਪ ਨੂੰ ਜਿਹੜਾ ਹੈ ਉਹ ਸਿਰੇ ਚਾੜ੍ਹਿਆ ਹੈ।
ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਮੈਂ ਸਾਰੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਹੜਾ ਇਹ ਬਹੁਤ ਹੀ ਵਧੀਆ ਅ, ਕੰਮ ਹੈ ਜਿਹੜਾ ਬਲੱਡ ਦੇਣਾ ਹੈ, ਔਰ ਇਹ ਇੱਕ ਇਹਦੇ ਨਾਲ ਇੱਕ ਜਿਹੜੀ ਆ ਹਿਊਮੈਨਿਟੀ ਦੀ ਸੇਵਾ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਸੋ ਉਸ ਬੇਸ ਤੇ ਅਸੀਂ ਜਿਹੜਾ ਹੈ ਆਪਣੇ ਕਾਲਜ ਵਿੱਚ ਵੀ ਕੈਂਪ ਲਗਵਾਇਆ ਹੈ ਔਰ ਬੱਚਿਆਂ ਨੂੰ ਵੀ ਮੋਟੀਵੇਟ ਕੀਤਾ ਹੈ। ਹੋਰ ਵੀ ਬੱਚੇ ਜਿਹੜੇ ਹਨ, ਨੌਜਵਾਨ, ਉਹਨਾਂ ਨੂੰ ਅਸੀਂ ਮੋਟੀਵੇਟ ਕਰਦੇ ਰਵਾਂਗੇ ਕਿ ਜਿੱਥੇ ਵੀ ਬਲੱਡ ਦੀ ਜ਼ਰੂਰਤ ਪੈਂਦੀ ਹੈ ਤੇ ਉੱਥੇ ਬਲੱਡ ਦੇਣਾ ਚਾਹੀਦਾ ਹੈ। ਜਿਸ ਤਰ੍ਹਾਂ ਇਸ ਤਰ੍ਹਾਂ ਦੇ ਕੈਂਪ ਜਿਹੜੇ ਲੱਗਦੇ ਹਨ, ਉਸ ਦੇ ਵਿੱਚ ਵੀ ਜਿਹੜਾ ਬਲੱਡ ਹੈ ਉਹ ਦੇਣਾ ਚਾਹੀਦਾ ਹੈ, ਤਾਂ ਜੋ ਆਪਾਂ ਅ, ਆਪਣੇ ਦੇਸ਼ ਦੀ, ਆਪਣੇ ਸ਼ਹਿਰ ਦੀ, ਉਹਦੇ ਜਿਹੜੇ ਲੋਕ ਹਨ, ਜਿਹਨਾਂ ਨੂੰ ਜ਼ਰੂਰਤਮੰਦ ਲੋਕਾਂ ਦੀ ਸੇਵਾ ਕਰ ਸਕੀਏ।
ਆ ਗਿਆ ਤੇ ਕਿਹਨਾਂ ਸਹਿਯੋਗ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਿਵਾਲਿਕ school for school of education ਵੱਲੋਂ ਗੁਰਦਾਸਪੁਰ 'ਚ ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਡਾਕਟਰ ਸਤਿੰਦਰ ਸਿੰਘ ਸਰ ਜੀ ਦਾ, ਜੋ ਇੱਥੇ ਚੇਅਰਮੈਨ ਵੀ ਨੇ, ਤੇ ਰਾਜਦੀਪ ਕੌਰ ਮੈਮ, ਨਾਲ ਨਰਿੰਦਰ ਸਰ ਨੇ, ਜਿਨ੍ਹਾਂ ਨੇ ਪੂਰੇ ਸਹਿਯੋਗ ਨਾਲ ਇਹ ਬਲੱਡ ਕੈਂਪ ਲਗਾਇਆ ਗਿਆ ਤੇ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ ਇਹਨਾਂ ਵੱਲੋਂ, ਕਿਉਂਕਿ ਸਰਕਾਰੀ ਹਸਪੀਟਲ 'ਚ ਵੈਸੇ ਹੀ ਬਲੱਡ ਦੀ ਬਹੁਤ ਕਮੀ ਚੱਲ ਰਹੀ।
ਜੋ ਇਸ ਕੈਂਪ ਨਾਲ ਥੋੜ੍ਹੀ ਬਹੁਤ ਪੂਰੀ ਕੀਤੀ ਜਾਵੇਗੀ। ਇਹਦੇ ਵਿੱਚ ਸਾਨੂੰ ਸਾਡਾ ਇੱਕ federation United Sikhs Anonymous Hope N G O ਵੱਲੋਂ ਸਹਿਯੋਗ ਕੀਤਾ ਗਿਆ ਅਤੇ ਸਪੈਸ਼ਲ ਸਹਿਯੋਗ ਕਾਦੀਆਂ ਤੋਂ ਸਪੈਸ਼ਲ ਅਹਿਮਦੀਆ ਯੂਥ ਵਿੰਗ ਕਾਦੀਆਂ ਦੇ ਵੀਰਾਂ ਵੱਲੋਂ ਆ ਕੇ ਇੱਥੇ ਬਲੱਡ ਡੋਨੇਟ ਕੀਤਾ ਗਿਆ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਸਪੈਸ਼ਲੀ ਸ਼ਿਵਾਲਿਕ ਸਕੂਲ ਆਫ ਐਜੂਕੇਸ਼ਨ ਵਾਲਿਆਂ ਦਾ ਤੇ ਸਰ ਦਾ ਵੀ ਕਿ ਜਿਨ੍ਹਾਂ ਨੇ ਇਹ ਕਦਮ ਚੁੱਕਿਆ। ਤੇ ਨੌਜਵਾਨਾਂ ਨੂੰ ਇਹੀ ਅਪੀਲ ਹੈ ਕਿ ਨਸ਼ੇ ਤੋਂ ਦੂਰ ਰਹੋ ਤੇ ਵੱਧ ਤੋਂ ਵੱਧ ਬਲੱਡ ਡੋਨੇਸ਼ਨ ਕਰੋ। ਬਹੁਤ ਬਹੁਤ ਧੰਨਵਾਦ ਜੀ।
ਕਿੰਨੇ ਕੁ ਨੌਜਵਾਨਾਂ ਨੇ ਹਿੱਸਾ ਲਿਆ ਤੇ ਕਿੰਨਾ ਖੂਨ ਇਕੱਤਰਿਤ ਹੋਇਆ?
ਇਹਦੇ ਵਿੱਚ ਅ, ਅੱਜ ਦੋ ਤਿੰਨ ਲੇਡੀਜ਼ ਨੇ ਬਲੱਡ ਡੋਨੇਟ ਕੀਤਾ। ਹੁਣ ਤੱਕ ਚਾਲੀ ਪਲੱਸ ਜਿਹੜੇ ਆ ਯੂਨਿਟ ਇਕੱਤਰ ਕੀਤੇ ਗਏ ਆ ਤੇ ਸਾਡੇ ਕੋਲ ਸਿਵਲ ਹਸਪੀਟਲ 'ਚ ਵੀ ਤਿੰਨ ਤੋਂ ਚਾਰ ਜਣਿਆਂ ਨੇ ਜਿਹੜੀ ਲੋੜ ਸੀ ਉਹ ਪੂਰੀ ਕਰਕੇ ਬਲੱਡ ਡੋਨੇਸ਼ਨ ਕੀਤੀ ਗਈ ਅੱਜ।
ਕਿੰਨੀ ਕੁ ਦਿੱਕਤ ਹੁੰਦੀ ਜਿਵੇਂ ਕੋਈ ਕਾਲ ਆ ਜਾਂਦੀ ਹੈ ਤੇ ਬਲੱਡ ਨਾ ਅਰੇਂਜ ਹੋਏ, ਤੁਹਾਨੂੰ ਕਿੰਨੀ ਕੁ ਦਿੱਕਤ ਆਉਂਦੀ?
ਸਰ, ਦੋ ਤਿੰਨ ਘੰਟੇ ਲੱਗ ਜਾਂਦੇ ਕਈ ਵਾਰੀ ਜੇ ਬਲੱਡ ਨਾ ਅਰੇਂਜ ਹੋਏ। ਕੱਲ੍ਹ ਬੀ ਨੈਗੇਟਿਵ ਦੀ ਕਾਲ ਸੀ, ਸਤਾਈ ਕਾਲ ਕਰਨ ਤੋਂ ਬਾਅਦ ਫਿਰ ਡੋਨਰ ਅਰੇਂਜ ਹੋਇਆ। ਤੇ ਚਲੋ।
ਹੋਰ ਵੀ ਇੱਦਾਂ ਦੇ ਕੈਂਪ ਜਿਹੜੇ ਲਗਾਏ ਜਾਣ?
ਬਿਲਕੁਲ ਜੀ, ਸਾਡੇ ਵੱਲੋਂ ਥੋੜ੍ਹੇ ਦਿਨ ਪਹਿਲਾਂ ਹੀ ਤਿੰਨ ਅਗਸਤ ਨੂੰ ਇੱਕ ਕੈਂਪ ਲਗਾਇਆ ਗਿਆ ਬਲੱਡ ਡੋਨੇਸ਼ਨ ਦਾ। ਆਉਣ ਵਾਲੇ ਆ ਤਿੰਨ ਚਾਰ ਮਹੀਨਿਆਂ 'ਚ ਹੋਰ ਦੋ ਕੈਂਪ ਸਾਡੇ ਲੱਗਣ ਜਾ ਰਹੇ ਆ। ਸਤਾਰਾਂ ਤਰੀਕ ਨੂੰ ਅਹਿਮਦੀਆ ਯੂਥ ਵਿੰਗ ਕਾਦੀਆਂ ਵੱਲੋਂ ਕਾਦੀਆਂ 'ਚ ਕੈਂਪ ਲਗਾਇਆ ਜਾ ਰਿਹਾ ਖੂਨਦਾਨ ਦਾ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਮੈਂ ਕੈਂਪ ਬਾਰੇ ਇਹੋ ਹੀ ਕਹਿਣਾ ਚਾਹੁੰਦਾ ਕਿ ਜਿੰਨਾ ਜਿੰਨਾ ਸਹਿਯੋਗ ਸਾਨੂੰ ਸਿਵਲ ਹਸਪੀਟਲ ਗੁਰਦਾਸਪੁਰ ਦੀ ਟੀਮ ਦੇ ਰਹੀ ਹੈ, ਬਲੱਡ ਟੀਮ, ਅਤੇ ਨਾਲ ਸਾਡੇ ਸੁਸਾਇਟੀਆਂ ਵਾਲੇ ਵੀਰ ਦੇ ਰਹੇ ਨੇ ਜਾਂ ਨੌਜਵਾਨ ਜਿੰਨਾ ਵੀ ਸਹਿਯੋਗ ਕਰ ਰਹੇ ਨੇ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਇਸੇ ਤਰ੍ਹਾਂ ਹੀ ਸਾਡਾ ਸਾਥ ਦਿੰਦੇ ਰਹਿਣ, ਕਿਉਂਕਿ ਕਈ ਵਾਰ ਕਾਲਾਂ ਇਹੋ ਜਿਹੀਆਂ ਆ ਜਾਂਦੀਆਂ ਨੇ, ਦੋ ਦੋ ਦਿਨ ਮਤਲਬ ਕਿ ਮਰੀਜ਼ ਨੂੰ ਬਲੱਡ ਨਹੀਂ ਮਿਲਿਆ ਹੁੰਦਾ, ਉਹ ਕਾਲਾਂ ਆਉਂਦੀਆਂ ਨੇ, ਉਹ ਬਹੁਤ ਔਖੀਆਂ ਕਾਲਾਂ ਨੈਗੇਟਿਵ ਗਰੁੱਪ ਜਿਹੜੇ ਨੇ ਸਾਨੂੰ ਕਰਨੇ ਪੈਂਦੇ ਨੇ। ਕਈ ਵਾਰ ਤਾਂ ਅੰਮ੍ਰਿਤਸਰ ਤੋਂ ਜਾਂ ਸਾਨੂੰ ਲੁਧਿਆਣੇ ਤੋਂ ਇਹੋ ਜਿਹੀਆਂ ਕਾਲਾਂ ਆਈਆਂ ਨੇ ਕਿ ਤਿੰਨ ਦਿਨ ਤੋਂ, ਚਾਰ ਦਿਨ ਤੋਂ ਭਟਕਦੇ ਹੁੰਦੇ ਸੀ, ਉਹ ਕਾਲਾਂ ਵੀ ਅਟੈਂਡ ਕਰਨੀਆਂ ਪੈਂਦੀਆਂ ਨੇ। ਘੰਟੇ ਦੋ ਘੰਟੇ 'ਚ ਹੀ ਕਰਕੇ ਦੇਈ ਦੀਆਂ ਕ- ਕਾਲਾਂ ਅਟੈਂਡ। ਇਸੇ ਤਰ੍ਹਾਂ ਹੀ ਨੌਜਵਾਨਾਂ ਦਾ ਧੰਨਵਾਦ ਕਰਦੇ ਹਾਂ ਕਿ ਸਾਥ ਦਿੰਦੇ ਰਹਿਣ ਕਿ ਇਹਨਾਂ ਦੇ ਸਿਰ 'ਤੇ ਹੀ ਅਸੀਂ ਸੁਸਾਇਟੀ ਚਲਾ ਰਹੇ ਹਾਂ। ਜੋ ਵੀ ਅਸੀਂ ਅੱਜ ਹੈਗੇ ਹਾਂ, ਇਹਨਾਂ ਦੇ ਸਿਰ 'ਤੇ ਹੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰੀਸ਼ ਕੱਕੜ, ਗੁਰਦਾਸਪੁਰ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.